ਤਾਂ ਹੈ ਨਹੀਂ ਵੀ ਇੱਥੇ ਇੱਕ ਆਮ ਅਸੀਂ ਵਿਅਕਤੀ ਜਾ ਰਹੇ ਹਾਂ ਤੇ ਗਵਰਨਮੈਂਟ ਵੀ ਤਾਂ ਨਿਕਲਦੀ ਹੋਊਗੀ ਨਾ। ਸਕੂਲ ਦੇ ਬੱਚੇ, ਵੈਨ ਵਗੈਰਾ ਕੁਝ ਵੀ ਆ, ਗਵਰਨਮੈਂਟ ਵੀ ਨਿਕਲਦੀ ਹੋਊਗੀ ਇੱਥੋਂ। ਗਵਰਨਮੈਂਟ ਨੂੰ ਆ ਖੁਦ ਨੂੰ ਨਹੀਂ ਨਜ਼ਰ ਆ ਰਿਹਾ ਕਿ ਵੱਡੀ ਗੱਡੀਆਂ 'ਚ ਬਹਿ ਕੇ ਵੀ ਆਪਾਂ ਵੀ ਥੱਲੇ ਵਾਲੇ ਕੰਮ ਹੀ ਨਹੀਂ ਦੇਖਣੇ।
ਪੈਸੇ ਦੇਖੋ, ਆ ਗੱਡੀਆਂ ਦਾ 3 ਮਹੀਨੇ ਬਾਅਦ ਅਸੀਂ ਟੈਕਸ ਭਰਦੇ ਆ, ਹਨਾ, 2000, 21 2200 ਰੁਪਈਆ ਅਸੀਂ ਭਰਦੇ ਆ। ਉਹ ਕਿਸ ਚੀਜ਼ ਦਾ ਭਰਦੇ ਆ ਵੀਰੇ? ਇਸੇ ਚੀਜ਼ ਦਾ ਭਰਦੇ ਆ, ਪਰ ਇਹ ਪੈਸਾ ਜਾਂਦਾ ਕਿੱਥੇ ਪਿਆ ਵਾ, ਸਾਨੂੰ ਕੀ ਪਤਾ ਨਾ।
ਮਤਲਬ ਤੁਹਾਨੂੰ ਸੜਕਾਂ ਦਾ ਟੈਕਸ ਵੀ ਤੁਹਾਨੂੰ ਲੱਗਦਾ ਕਿ ਦੇਣਾ ਪੈ ਰਿਹਾ, ਉੱਤੋਂ ਦੀ ਤੁਹਾਨੂੰ ਗੱਡੀਆਂ ਵੀ ਬਣਵਾਉਣੀਆਂ?
ਹਾਂਜੀ, ਗੱਡੀਆਂ ਵੀ ਬਣਵਾਉਣੀਆਂ ਪੈ ਰਹੀਆਂ, ਤੇ ਵੀਰੇ ਫਿਰ ਫਾਇਦਾ ਕੀ ਆ? ਜੇ ਟੈਕਸ ਅਸੀਂ ਨਹੀਂ ਪੇ ਕਰਦੇ, ਫਿਰ ਸਾਨੂੰ ਜੁਰਮਾਨਾ ਲਾਉਂਦੇ ਆ। ਜੇ ਕਿੱਧਰ ਨੂੰ ਮਰਜ਼ੀ ਚੱਲ ਜਾਓ, ਨੁਕਸਾਨ ਸਾਡਾ ਹੀ ਆ ਬਈ।
ਸਾਨੂੰ ਵੀ ਇਹ ਖੱਡਿਆਂ ਨੂੰ ਸਹੀ ਕਰਾਉਣ। ਇੱਥੇ ਆਟੋ ਵਗੈਰਾ ਆਉਂਦੇ ਆ, ਆਟੋ ਜਿਹੜੇ ਆ ਈ ਰਿਕਸ਼ਾ ਤਾਂ ਵੈਸੇ ਹੀ ਪਲਟ ਜਾਂਦੇ ਆ। ਇੱਕ ਦੋ ਵਾਰ ਅਸੀਂ ਡਿੱਗਦੇ ਵੀ ਦੇਖੇ ਆ ਜੀ। ਮੈਂ ਵੀ ਇੱਕ ਵਾਰ ਸਲਿੱਪ ਕੀਤਾ ਜੀ। ਦਿਨ ਦੇ ਵਿੱਚ ਫਿਰ ਦਿਖ ਜਾਏਗਾ, ਰਾਤ ਨੂੰ ਤਾਂ ਵੈਸੇ ਨਹੀਂ ਨਜ਼ਰ ਆਉਂਦਾ ਜੀ। ਕਰਕੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਇਹ ਇਹਨਾਂ ਦਾ ਜਿਹੜਾ ਸੜਕਾਂ ਦਾ ਕੰਮ ਬਹੁਤ ਜ਼ਰੂਰੀ ਕਰਾਉਣਾ ਚਾਹੀਦਾ ਜੀ।
बहुत ज़्यादा परेशानी होता है सर, कई महीने हो गया खड्डे भरे भरे नहीं अभी। हाँ जी, डेली सर। बहुत डर लगता है सर, गाड़ी पलटी होने का डर होता है जी।
ਦੇਖ ਹੀ ਰਹੇ ਹੋ ਤੁਸੀਂ ਵੀ, ਤੁਸੀਂ ਵੀ ਇੱਥੋਂ ਹੀ ਕ੍ਰਾਸ ਕਰ ਰਹੇ ਹੋ, ਮੈਂ ਵੀ ਇੱਥੋਂ ਹੀ ਕ੍ਰਾਸ ਕਰ ਰਿਹਾ। ਇਹ ਤਾਂ ਇੱਥੋਂ ਜਾ ਰਹੇ ਹਾਂ ਤਾਂ ਪਤਾ ਲੱਗ ਰਿਹਾ ਵੀ ਇਹ ਬੁਰਾ ਹਾਲ ਹੈ। ਇਹ ਇੱਥੇ ਨਹੀਂ, ਇਹ ਤਾਂ ਹਰ ਪਾਸੇ ਇਹੀ ਹਾਲ ਆ। ਤੁਸੀਂ ਹਰ ਪਾਸੇ ਵਿਜ਼ਿਟ ਕਰਕੇ ਦੇਖੋ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਤੁਸੀਂ ਵੀ Ludhiana ਸ਼ਹਿਰ ਦੇ ਇਸ ਰੋਡ ਤੇ ਆ ਰਹੇ ਹੋ ਤੇ ਭੁੱਲ ਕੇ ਵੀ ਨਾ ਆਇਓ, ਕਿਉਂਕਿ ਹੋ ਸਕਦਾ ਇੱਕ ਵੱਡਾ ਹਾਦਸਾ। ਤੁਹਾਨੂੰ ਦੱਸ ਦਵਾਂ ਕਿ ਅਗਰ ਤੁਸੀਂ ਬੱਚਿਆਂ ਨਾਲ ਆ ਰਹੇ ਹੈਗੇ ਹੋ ਤੇ ਬੱਚੇ ਵੀ ਗਿਰ ਸਕਦੇ ਹੈਗੇ ਨੇ। ਤੁਹਾਨੂੰ ਦੱਸਦਾ ਕਿ ਇੱਥੇ ਜਿਹੜੀ ਕਨਵੈਂਸ ਹੈਗੀ ਹੈ, ਉਹ ਵੀ ਜਿਹੜੀ ਹੈ ਟੁੱਟ ਸਕਦੀ ਹੈ, ਕਿਉਂਕਿ ਇਹ ਰੋਡ ਤੁਸੀਂ ਦੇਖ ਰਹੇ ਹੋ, ਇਸ ਜਿਹੜੀ ਰੋਡ ਹੈ, ਇਹ ਪੱਖੋਵਾਲ ਦੀ ਰੋਡ ਹੈ, ਜੋ ਕਿ ਸਿੱਧਾ ਸਿੱਧਾ ਅੰਡਰ ਬ੍ਰਿਜ ਤੇ ਜਾ ਰਹੀ ਹੈ ਔਰ ਇਹ ਅੰਡਰ ਬ੍ਰਿਜ ਸਿੱਧਾ ਸਿੱਧਾ ਤੁਹਾਨੂੰ ਕਹਿ ਸਕਦੇ ਹੋ ਕਿ ਸੈਕਰਡ ਹਾਰਟ ਸਕੂਲ ਦੇ ਬਾਹਰ ਜਾ ਕੇ ਨਿਕਲਦਾ ਵਾ, ਲੇਜ਼ਰ ਵੈਲੀ ਦੇ ਬਾਹਰ ਜਾ ਕੇ ਨਿਕਲਦਾ ਵਾ। ਪ੍ਰਸ਼ਾਸਨ ਨੂੰ ਲੋਕਾਂ ਨੇ ਜਗਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਹੈ, ਲੇਕਿਨ ਪ੍ਰਸ਼ਾਸਨ ਜਿਹੜਾ ਵਾ ਆਪਣੀ ਨੀਂਦ ਤੋਂ ਨਹੀਂ ਜਾਗ ਪਾ ਰਿਹਾ। ਤੁਹਾਨੂੰ ਦੱਸ ਦਵਾਂ ਕਿ ਅੱਗੇ ਬਰਸਾਤਾਂ ਦੇ ਦਿਨ ਚੱਲਦੇ ਪਏ ਹੈ, ਮਾਨਸੂਨ ਚੱਲਦੇ ਪਏ ਹੈ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਜਿਹੜਾ ਪਰਸਨ ਤਾਂ ਰੋਜ਼ ਇੱਥੇ ਆਉਂਦੇ ਨੇ, ਉਹ ਇਹਨਾਂ ਵੱਡੇ ਵੱਡੇ ਖੱਡਿਆਂ ਬਾਰੇ ਜਾਣਕਾਰੀ ਰੱਖਦੇ ਨੇ ਕਿ ਸਾਨੂੰ ਇੱਥੇ ਆ ਕੇ ਆਪਣੀ ਕਨਵੈਂਸ ਸਲੋ ਕਰਨੀ ਔਰ ਇਹਨਾਂ ਖੱਡਿਆਂ ਤੋਂ ਬਚਣਾ ਹੈ। ਅਗਰ ਬਰਸਾਤਾਂ ਤੇ ਇਹ ਚੀਜ਼ਾਂ ਦੇਖੀਆਂ ਜਾਣ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੇ ਟਾਇਰ ਜਿਹੜੇ ਨੇ ਸਿੱਧਾ, ਇਹ ਦੇਖੋ ਕਿੰਨਾ ਡੂੰਘਾ ਹੈ। ਮਤਲਬ ਅਗਰ ਗੱਡੀ ਦੇ ਟਾਇਰ ਇਸ ਵੇ ਦੇ ਨਾਲ ਜਾ ਰਹੇ ਹੈ ਔਰ ਇਹ ਦੇਖੋ ਤੁਸੀਂ ਕਿਸ ਪ੍ਰਕਾਰ ਦੇ ਨਾਲ ਹਰ ਬੰਦਾ ਆਪਣਾ ਬਚਾਅ ਕਰਦਾ ਹੋਇਆ ਬਾਈਕ। ਇੱਕ ਛੋਟੀ ਜਿਹੀ ਸੜਕ ਹੈ ਜੋ ਕਿ ਪ੍ਰੋਪਰ ਨਜ਼ਰ ਆ ਰਹੀ ਹੈ। ਮੈਂ ਇਸ ਖੱਡੇ ਦੀ ਗੱਲ ਕਰਾਂ ਤਾਂ ਤੁਸੀਂ ਦੇਖ ਸਕਦੇ ਹੋ, ਮੈਂ ਇੱਕ ਵਾਰੀ ਖੱਡੇ ਦੇ ਵਿੱਚ ਜਾ ਕੇ ਤੁਹਾਨੂੰ ਦਿਖਾਨਾ ਵਾਂ ਕਿ ਕਿਸ ਵੇ ਦੇ ਨਾਲ ਜਿਹੜਾ ਪੂਰਾ ਦਾ ਪੂਰਾ ਇਹ ਖੱਡਾ ਹੈਗਾ ਤੇ ਇਹ ਇਸ ਵੇ ਦੇ ਨਾਲ ਇੰਨੀ ਉਚਾਈ ਦੇ ਵਿੱਚ ਈ ਰਿਕਸ਼ਾ ਤੱਕ ਵੀ ਪਲਟ ਸਕਦਾ ਹੈਗਾ ਵੈ। ਤੁਸੀਂ ਗਿਰ ਸਕਦੇ ਹੋ, ਤੁਹਾਨੂੰ ਸੱਟਾਂ ਲੱਗ ਸਕਦੀਆਂ ਨੇ। ਔਰ ਜਿਸ ਤਰ੍ਹਾਂ ਮੈਂ ਗੱਲ ਦੁਹਰਾ ਰਿਹਾ ਸੀਗਾ ਕਿ ਬਰਸਾਤਾਂ ਦੇ ਮਾਨਸੂਨ ਦੇ ਦਿਨ ਚੱਲਦੇ ਪਏ ਨੇ ਔਰ ਜਿਹੜੇ ਪਰਸਨ ਤੋਂ ਡੇਲੀ ਇੱਥੇ ਆਉਂਦੇ ਨੇ, ਜਾਂਦੇ ਨੇ ਘਰ ਜਾਂ ਆਪਣੇ ਆਫਿਸ ਜਾਂਦੇ ਨੇ, ਉਹਨਾਂ ਨੂੰ ਤਾਂ ਪਤਾ ਹੈ ਕਿ ਇਸ ਰਸਤੇ ਖੱਡਾ ਹੈਗਾ ਔਰ ਇਹ ਥੋੜਾ ਜਿਹਾ ਰਸਤਾ ਜਿਹੜਾ ਹੈਗਾ ਇਹ ਪਲੇਨ ਹੈਗਾ ਵਾ। ਲੇਕਿਨ ਜਿਹੜੇ ਅਨਨੋਨ ਬੰਦੇ ਨੇ, ਜਿਨ੍ਹਾਂ ਨੇ ਕਦੀ ਕਦੀ ਇੱਧਰ ਆਉਣਾ ਜਾਂ ਕਿਸੇ ਦੀ ਕਾਲ ਤੇ ਆਉਣਾ, ਜਿੱਦਾਂ ਕਿ ਤੁਸੀਂ ਦੇਖ ਲਓ ਡਿਲੀਵਰੀ ਬੁਆਏ, ਬਾਰਿਸ਼ਾਂ ਦੇ ਵਿੱਚ ਡਿਲੀਵਰੀ ਬੁਆਏ ਨੂੰ ਜ਼ਿਆਦਾ ਘਰਾਂ 'ਚ ਬੁਲਾਇਆ ਜਾਂਦਾ, ਆਰਡਰ ਦਿੱਤਾ ਜਾਂਦਾ, ਫੂਡਸ ਵਾਸਤੇ ਬੁਲਾਇਆ ਜਾਂਦਾ ਹੈਗਾ ਵਾ, ਜਾਂ ਰਿਕਸ਼ਾ ਹੋ ਗਿਆ, ਇਹਨਾਂ ਚੀਜ਼ਾਂ ਨੂੰ ਅਗਰ ਨਹੀਂ ਪਤਾ ਐਡਾ ਵੱਡਾ ਖੱਡਾ ਹੈ, ਤੇ ਉਹ ਤੁਹਾਨੂੰ ਓਬਵੀਅਸਲੀ ਤੁਹਾਨੂੰ ਪਤਾ ਕਿ ਉਹ ਵੱਡੇ ਸੱਟਾਂ ਦਾ ਕਾਰਨ ਲੱਗ ਸਕਦਾ, ਇੱਕ ਵੱਡਾ ਹਾਦਸਾ ਹੋ ਸਕਦਾ। ਔਰ ਇੰਨੇ ਵੱਡੇ ਹਾਦਸੇ ਦਾ ਜ਼ਿੰਮੇਦਾਰ ਕੌਣ ਹੈ, ਇਹ ਜ਼ਰੂਰ ਤੁਸੀਂ ਕਮੈਂਟ ਬਾਕਸ 'ਚ ਜਾ ਕੇ ਦੱਸਿਓ ਕਿ ਇੰਨੇ ਵੱਡੇ ਹਾਦਸਿਆਂ ਦਾ ਜ਼ਿੰਮੇਦਾਰ ਕੌਣ ਹੈਗਾ ਵੈ, ਕੌਣ ਇਹਦੀ ਜ਼ਿੰਮੇਦਾਰੀ ਲਏਗਾ। ਅਗਰ ਕੋਈ ਹਾਦਸਾ ਹੋ ਜਾਂਦਾ, ਰੱਬ ਨਾ ਕਰੇ, ਤੇ ਉਹਦੀ ਜ਼ਿੰਮੇਦਾਰੀ ਕੌਣ ਲਏਗਾ? ਕਿਉਂਕਿ ਅੱਜ ਦੇ ਸਮੇਂ ਜ਼ਿੰਦਗੀ ਇੰਨੀ ਅਮੁੱਲ ਹੈ, ਕਿਉਂਕਿ ਇੱਕ ਬੰਦਾ ਪਰਿਵਾਰ ਵਾਸਤੇ ਇੱਕ ਨਹੀਂ ਹੁੰਦਾ, ਬਲਕਿ 11 ਬੰਦਿਆਂ ਦੇ ਬਰਾਬਰ ਹੁੰਦਾ ਵੈ। ਕੋਈ ਕਿਸੇ ਦਾ ਭਰਾ ਹੁੰਦਾ, ਕੋਈ ਕਿਸੇ ਦੀ ਭੈਣ ਹੁੰਦੀ ਹੈ, ਕਿਸੇ ਦੀ ਮਾਸੀ ਹੁੰਦੀ ਹੈ, ਮਾਂ ਹੁੰਦੀ ਹੈ, ਭੈਣ ਹੁੰਦੀ ਹੈ। ਸੋ ਇੰਨੇ ਸਾਰੇ ਰਿਸ਼ਤੇ ਜਿਹੜੇ ਨੇ ਹਰ ਇੱਕ ਮੇਲ ਔਰ ਫੀਮੇਲ ਦੇ ਨਾਲ ਜੁੜੇ ਹੁੰਦੇ ਨੇ, ਲੇਕਿਨ ਇਹ ਛੋਟੀ ਛੋਟੀ ਚੀਜ਼ਾਂ ਵੀ ਕਦੋਂ ਵੱਡੀਆਂ ਬਣ ਜਾਂਦੀਆਂ ਨੇ ਤੇ ਕਿਹਾ ਜਾਂਦਾ ਕਿ ਇੱਕ ਨਿੱਕੀ ਜਿਹੀ ਗੱਲ ਦੇ ਨਾਲ ਹੀ ਹਾਦਸਾ ਹੋ ਗਿਆ। ਤੁਹਾਨੂੰ ਦੱਸਦਾ ਕਿ ਇਹ ਜਿਹੜੀ ਰੋਡ ਹੈ, ਕੋਈ ਮਾਮੂਲੀ ਰੋਡ ਨਹੀਂ ਹੈਗੀ। ਇਹ ਜਿਹੜਾ ਅੰਡਰ ਬ੍ਰਿਜ ਤੁਸੀਂ ਦੇਖ ਰਹੇ ਹੋ, ਅੰਡਰ ਪਾਸ ਦੇਖ ਰਹੇ ਹੋ, ਇਹ ਪੂਰਾ ਨਵਾਂ ਬਣਿਆ ਹੈ, ਥੋੜ੍ਹਾ ਜਿਹਾ ਸਮਾਂ ਹੋਇਆ ਹੈ। ਔਰ ਉਸ ਦੇ ਨਾਲ ਹੀ ਇੱਥੇ ਸਕੂਲ ਲੋਕੀ ਜਾਂਦੇ ਨੇ, ਸੁਵਿਧਾ ਕੇਂਦਰ ਆਪਣੇ ਜਾਂਦੇ ਨੇ ਬੱਚੇ, ਔਰ ਵੱਡੇ ਨਾਮੀ ਸਕੂਲ ਹੈਗੇ ਇੱਥੇ, ਸੁਵਿਧਾ ਕੇਂਦਰ ਹੈਗੇ, ਉਸ ਦੇ ਨਾਲ ਨਾਲ ਗੁਰਦੁਆਰਾ ਸਾਹਿਬ ਇੱਥੇ ਹੈ, ਮੰਦਿਰ ਇੱਥੇ ਹੈ। ਔਰ ਇਹ ਰੋਡ ਲੇਜ਼ਰ ਵੈਲੀ ਜਿਹੜੀ ਕਿ ਲੋਕ ਆਪਣਾ ਯੋਗਾ ਕਰਨਾ ਪਸੰਦ ਕਰਦੇ ਨੇ, ਸੈਰ ਕਰਨਾ ਪਸੰਦ ਕਰਦੇ ਨੇ, ਹਰ ਕੋਈ ਇਸ ਰੋਡ ਨੂੰ ਅਪਣਾਉਣ ਦਾ ਇੱਕ ਵੱਡਾ ਸ਼ਾਰਟਕਟ ਜਿਹੜਾ ਵਾ ਇਸ ਰੋਡ ਤੋਂ ਥਰੂ ਜਾਂਦਾ ਹੈਗਾ ਵਾ। ਲੇਕਿਨ ਇਹ ਜ਼ਰੂਰੀ ਨਹੀਂ ਹੈ ਕਿ ਅਸੀਂ ਔਰ ਤੁਸੀਂ ਇੱਥੇ ਜਾਂਦੇ ਹੋ, ਬਹੁਤ ਸਾਰੇ ਸਰਕਾਰੀ ਨੁਮਾਇੰਦੇ ਵੀ ਇੱਥੋਂ ਜਾਂਦੇ ਹੋਣੇ, ਅਫਸਰ ਵੀ ਇੱਥੋਂ ਜਾਂਦੇ ਹੋਣ, ਉਹਨਾਂ ਦੀ ਨਜ਼ਰਾਂ 'ਚ ਵੀ ਇਹ ਰੋਡ ਹੋਣੀ ਹੈ। ਲੇਕਿਨ ਕੀ ਕਾਰਨ ਹੈ ਕਿ ਅੱਜ ਤੱਕ ਇਸ ਰੋਡ ਦਾ ਕੰਮ ਜਿਹੜਾ ਵਾ ਨਹੀਂ ਸੁਧਾਰਿਆ ਜਾ ਰਿਹਾ? ਨਹੀਂ ਨਵੀਂ ਰੋਡ ਬਣਾਣੀ, ਨਾ ਬਣਾਓ, ਬਹੁਤ ਸਾਰੀ ਫਾਰਮੈਲਿਟੀਜ਼ ਹੋ ਸਕਦੀਆਂ ਨੇ। ਅਗਰ ਵੱਡੀ ਗੱਲ ਕਰੀਏ ਤੇ ਘੱਟੋ ਘੱਟ ਇਸ ਰੋਡ ਤੇ ਪੈਚਿਸ ਤਾਂ ਲੱਗ ਸਕਦੇ ਨੇ। ਅਗਰ ਪੈਚਿਸ ਹੀ ਲਗਾ ਦਿੱਤੇ ਜਾਣ ਇਸ ਰੋਡ ਤੇ, ਤੇ ਮੈਨੂੰ ਲੱਗਦਾ ਹੈ ਕਿ ਕੁਝ ਸਮਾਂ ਜਿਹੜਾ ਵਾ ਆਰਾਮ ਦੇ ਨਾਲ ਕੱਢਿਆ ਜਾ ਸਕਦਾ ਵਾ, ਇੱਕ ਵੱਡਾ ਅਣਹੋਣੀ ਹੋਣ ਤੋਂ ਬਚਾਇਆ ਜਾ ਸਕਦਾ ਵਾ। ਸੋ ਅਗਰ ਤੁਸੀਂ ਇਹਨਾਂ ਚੀਜ਼ਾਂ ਨੂੰ ਬਚਾ ਲਓ, ਇੱਕ ਛੋਟੇ ਛੋਟੇ ਕੰਮ ਕਰਾ ਲਓ। ਸਾਡੇ ਮੇਨ ਮਕਸਦ ਇਹ ਨਹੀਂਗਾ ਕਿ ਅਸੀਂ ਕਿਸੇ ਤੇ ਇਲਜ਼ਾਮ ਲਗਾ ਰਹੇ ਹਾਂ। ਗੌਰਮੈਂਟ ਦੇ ਬਹੁਤ ਸਾਰੇ ਰੂਲਸ ਹੁੰਦੇ ਨੇ, ਬਹੁਤ ਸਾਰੇ ਟੈਂਡਰਸ ਪਾਸ ਕਰਨੇ ਪੈਂਦੇ ਨੇ, ਫਾਈਲ ਵਰਕ ਹੁੰਦਾ ਹੈ, ਇਹ ਸਾਰੀਆਂ ਚੀਜ਼ਾਂ ਪਾਸ ਹੁੰਦੀਆਂ ਨੇ, ਬਿਲਕੁਲ ਪਾਸ ਹੁੰਦੀਆਂ ਨੇ। ਲੇਕਿਨ ਸਾਡਾ ਮੇਨ ਮੋਟਿਵ ਹੁੰਦਾ ਹੈ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਇੱਕ ਰਿਵਿਊ ਦੇ ਤੌਰ ਤੇ ਕੁਝ ਥਾਵਾਂ ਤੇ ਗੌਰਮੈਂਟ ਨੂੰ ਇਹ ਚੀਜ਼ਾਂ ਦਿਖਾਈਏ ਕਿ ਸਾਡੇ ਸ਼ਹਿਰ 'ਚ ਇਹ ਵੀ ਥਾਵਾਂ ਹੈਗੀਆਂ ਨੇ ਜੋ ਕਿ ਠੀਕ ਕਰਵਾਉਣੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅਗਰ ਠੀਕ ਨਾ ਹੋਈਆਂ ਤੇ ਇੱਕ ਵੱਡਾ ਹਾਦਸਾ ਹੋਣ ਦਾ ਕਾਰਨ ਵੀ ਹੈਗਾ ਵੈ। ਅਗਰ ਤੁਹਾਡੇ ਵੀ ਘਰ ਸ਼ਹਿਰ ਦੇ ਵਿੱਚ ਇੱਦਾਂ ਦੀ ਚੀਜ਼ਾਂ ਸਾਫ਼ ਤੌਰ ਤੇ ਦੇਖੀਆਂ ਜਾ ਰਹੀਆਂ ਨੇ ਜਾਂ ਤੁਹਾਡੇ ਵੀ ਇਲਾਕੇ ਦੇ ਵਿੱਚ ਇੱਦਾਂ ਦੇ ਵੱਡੇ ਵੱਡੇ ਖੱਡੇ ਨੇ ਜਿਸ ਨਾਲ ਇੱਕ ਵੱਡੀ ਹਾਦਸਾ ਹੋ ਸਕਦਾ, ਇੱਕ ਵੱਡਾ ਹਾਦਸਾ ਹੋ ਸਕਦਾ ਹੈ, ਉਸ ਨੂੰ ਲੈ ਕੇ ਤੁਸੀਂ ਵੀ ਜਿਹੜਾ ਆਪਣੀ ਵੀਡੀਓ ਬਣਾ ਕੇ ਸਾਡੇ ਕਮੈਂਟ ਬਾਕਸ ਦੇ ਵਿੱਚ ਆ ਵੀਡੀਓਜ਼ ਆਪਣੀ ਸ਼ੇਅਰ ਕਰ ਸਕਦੇ ਹੋ, ਤਾਂ ਕਿ ਸਾਡੀ ਟੀਮ ਆ ਕੇ ਤੁਹਾਡੇ ਉਸ ਏਰੀਆ ਦਾ ਵੀ ਰਿਵਿਊ ਕਰਕੇ ਪ੍ਰਸ਼ਾਸਨ ਦੇ ਸਾਹਮਣੇ ਲਿਆ ਸਕੇ। ਔਰ ਵੱਡੀ ਗੱਲ ਸਾਹਮਣੇ ਤੁਹਾਨੂੰ ਮੈਂ ਇੱਕ ਵਾਰ ਦਿਖਾਉਣਾ ਚਾਹਾਂਗਾ, ਕਿਉਂਕਿ ਇੱਕ ਵਾਰ ਮੈਂ ਜ਼ਰੂਰ ਦਿਖਾਵਾਂਗਾ ਅਸੀਂ ਲੋਕੇਸ਼ਨ ਕੀ ਹੈ। ਕਈ ਲੋਕਾਂ ਨੂੰ ਲੋਕੇਸ਼ਨ ਬ੍ਰਿਜ ਦਾ ਨਹੀਂ, ਕਿਉਂਕਿ ਸ਼ਹਿਰ ਵਿੱਚ ਬਹੁਤ ਸਾਰੇ ਬ੍ਰਿਜ ਹੈਗੇ ਨੇ। ਮੈਂ ਤੁਹਾਨੂੰ ਲੋਕੇਸ਼ਨ ਦਿਖਾਉਣਾ ਚਾਹਾਂਗਾ। ਅਗਰ ਤੁਸੀਂ ਬੈਕ ਦੇਖੋ ਤੇ ਇਹ ਉਹੀ ਰੋਡ ਹੈਗੀ ਜੋ ਕਿ ਦੁੱਗਰੀ ਤੋਂ ਤੁਸੀਂ ਅਗਰ ਆਉਂਦੇ ਹੋ ਤੇ ਸਿੱਧਾ ਹੀ ਤੁਸੀਂ ਦੁੱਗਰੀ ਤੋਂ ਆ ਕੇ ਜਦੋਂ ਨਹਿਰ ਤੋਂ ਕ੍ਰੋਸ ਮੁੜਦੇ ਹੋ ਤੇ ਇਹ ਉਹੀ ਰੋਡ ਹੈ ਜੋ ਕਿ ਸ਼ਮਸ਼ਾਨ ਘਾਟ, ਸ਼ਮਸ਼ਾਨ ਘਾਟ ਤੋਂ ਬਾਅਦ ਅਗਰ ਤੁਸੀਂ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ ਤੇ ਮੁੜ ਸਕਦੇ ਹੈਗੇ ਹੋ, ਅਗਰ ਨਹੀਂ ਜਾਣਾ ਤੇ ਸਿੱਧਾ ਪੱਖੋਵਾਲ ਨੂੰ ਇਹ ਰੋਡ ਆ ਰਹੀ ਹੈ। ਔਰ ਉਸ ਦੇ ਨਾਲ ਹੀ ਇਹ ਕੱਟ ਆਉਂਦਾ ਜੋ ਕਿ ਇੱਕ ਅੰਡਰ ਬ੍ਰਿਜ ਕਹਿਲਾਉਂਦਾ ਹੈ।
ਔਰ ਅੰਡਰ ਬ੍ਰਿਜ ਕਲਾਉਂਦਾ ਔਰ ਉਸ ਦੇ ਨਾਲ ਹੀ ਪੱਖੋਵਾਲ ਦੀ ਨਹਿਰ ਤੁਸੀਂ ਦੇਖ ਰਹੇ ਹੋਵੋਗੇ। ਦੂਸਰੀ ਤਰਫ ਦੇ ਪੱਖੋਵਾਲ ਦੀ ਜਿਹੜੀ ਮੇਨ ਨਹਿਰ ਹੈ, ਜੋ ਕਿ ਸ਼ਹੀਦ ਭਗਤ ਸਿੰਘ ਨੂੰ ਨਗਰ ਜਾਂਦਾ। ਅਗਰ ਤੁਸੀਂ ਇੱਧਰੋਂ ਦੀ ਖੱਬੇ ਮੁੜ ਜਾਂਦੇ ਹੋ ਤੇ ਸ਼ਹੀਦ ਭਗਤ ਸਿੰਘ ਨਗਰ ਜਾਂਦਾ ਔਰ ਇਸ ਨਹਿਰ ਤੋਂ ਅਗਰ ਸੱਜੇ ਮੁੜ ਜਾਂਦੇ ਹੋ ਤੇ ਇਹੀ ਸਿੱਧਾ ਰਸਤਾ ਜਿਹੜਾ ਹੈਗਾ ਵਾ ਹੀਰੋ ਬੇਕਰੀ ਲਾਈਟਾਂ ਤੇ ਜਾਂਦਾ, ਯਾਨੀ ਕਿ ਹੀਰੋ ਬੇਕਰੀ ਔਰ ਉਸ ਤੋਂ ਬਾਅਦ ਤੁਸੀਂ ਕਹਿ ਸਕਦੇ ਹੋ ਭਾਈ ਵਾਲਾ ਚੌਂਕ ਤੇ ਜਾਂਦਾ ਹੈਗਾ ਵਾ। ਇੰਨੀ ਮੇਨ ਰੋਡ ਜਿਸ ਤੇ ਕੀ ਕਹਿ ਲਓ ਕਿ ਕਰੋੜਾਂ ਦਾ ਖਰਚਾ ਹੋਇਆ ਪਿਆ, ਇੱਕ ਛੋਟੀ ਛੋਟੀ ਚੀਜ਼ ਹੈ। ਕਹਿੰਦੇ ਨੇ ਕਿ ਪੁਲ ਬਣਾਉਣੇ ਆਸਾਨ ਹੈਗੇ ਨੇ, ਲੇਕਿਨ ਉਸ ਨੂੰ ਮੇਨਟੇਨ ਕਰਨਾ ਔਖਾ ਹੈ। ਕਿੱਥੇ ਨਾ ਕਿੱਥੇ ਇਹ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ ਮੇਰਾ ਨਾਮ ਹੈ ਜੀ।
ਭਾਜੀ, ਇਸ ਟਾਈਮ ਆਪਾਂ ਇੱਕ ਫਲਾਈਓਵਰ ਤੇ ਖੜੇ ਹਾਂ, ਤੁਸੀਂ ਦੇਖ ਰਹੇ ਹੋ ਕਿੰਨੇ ਵੱਡੇ ਵੱਡੇ ਖੱਡੇ ਹੈਗੇ ਨੇ, ਕੀ ਕਹਿਣਾ ਚਾਹੋਗੇ?
ਸਰ, ਮੈਂ ਕਹਿਣਾ ਚਾਹਾਂ ਪ੍ਰਸ਼ਾਸਨ ਨੂੰ ਵੀ ਇਹ ਖੱਡਿਆਂ ਨੂੰ ਸਹੀ ਕਰਾਉਣ ਵੀ ਇੱਥੇ ਆਟੋ ਵਗੈਰਾ ਆਉਂਦੇ ਆ, ਆਟੋ ਜਿਹੜੇ ਆ ਈ ਰਿਕਸ਼ਾ ਤਾਂ ਵੈਸੇ ਹੀ ਪਲਟ ਜਾਂਦੇ ਆ। ਇੱਕ ਦੋ ਵਾਰ ਅਸੀਂ ਡਿੱਗਦੇ ਵੀ ਦੇਖੇ ਆ ਜੀ।
ਹੂੰ ਹੂੰ
ਮੈਂ ਵੀ ਇੱਕ ਵਾਰ ਸਲਿੱਪ ਕੀਤਾ ਜੀ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਇਹ ਖੱਡਿਆਂ ਨੂੰ ਪੂਰਾ ਕਰਵਾਉਣ ਵੀ ਲੋਕਾਂ ਦੀ ਜਾਨ ਬਚੇ, ਸੱਟ ਖਾਣ ਤੋਂ ਬਚਣ ਜੀ।
ਕਿਉਂਕਿ ਇਹ ਖੱਡੇ ਦੀ ਗੱਲ ਕਰੀਏ ਤਾਂ ਨਾਰਮਲ ਖੱਡੇ ਨਹੀਂ ਹੁੰਦਾ ਕਿ ਨਾਰਮਲ ਖੱਡਿਆਂ ਤੋਂ ਬੰਦਾ ਨਿਕਲ ਗਿਆ, ਨਹੀਂ ਤਾਂ ਕਾਫੀ ਵੱਡੇ ਖੱਡੇ ਜੋ ਕਿ ਡੂੰਘ ਪੈ ਚੁੱਕਾ ਹੈਗਾ।
ਜੀ ਸਰ, ਜਿਹੜੀ ਸਪੀਡ ਨਾਲ ਥੋੜ੍ਹੀ ਬਾਈਕ ਆਉਂਦੀ ਆ, ਫੋਰ ਵੀਲਰ ਦਾ ਫਿਰ ਬਚਾਅ ਹੋ ਜਾਂਦਾ, ਬਾਈਕ ਦਾ ਕੋਈ ਬਚਾਅ ਨਹੀਂ ਜੀ, ਉਹ ਗਿਰੇਗਾ ਹੀ, ਸੱਟ ਹੀ ਲੱਗਣੀ ਉਹਦੇ 'ਤੇ। ਔਰ ਇਹ ਨਹੀਂ ਕਿ ਮਾਈਨਰ ਸੱਟ ਲੱਗੀ, ਮੇਜਰ ਸੱਟ ਲੱਗਣੀ ਹੈ ਜੀ, ਠੀਕ ਹੈ। ਔਰ ਈ ਰਿਕਸ਼ਾ ਤਾਂ ਵੈਸੇ ਹੀ ਪਲਟ ਜਾਂਦਾ ਜੀ, ਉਹ ਛੋਟਾ ਖੱਡਾ ਹੋਵੇ, ਵੱਡਾ ਹੋਵੇ, ਉਹਨਾਂ ਦਾ ਪਲਟਣਾ ਹੀ ਹੈ ਜੀ।
ਅੱਛਾ, ਅਗਰ ਗੱਲ ਕਰੀਏ ਵੈਸੇ ਜਿਹੜਾ ਸੀਜ਼ਨ ਮੌਸਮ ਚੱਲ ਰਿਹਾ, ਮਾਨਸੂਨ ਦਾ ਚੱਲ ਰਿਹਾ, ਬਰਸਾਤਾਂ ਕਾਫੀ ਹੋਣੀ, ਤੁਸੀਂ ਦੇਖਿਆ ਕਿ ਏਰੀਆ ਭਰ ਜਾਂਦਾ। ਹੁਣ ਜਿਹੜਾ ਬੰਦਾ ਰੈਗੂਲਰ ਆਉਂਦਾ, ਜਿਵੇਂ ਤੁਸੀਂ ਕਿਹਾ ਇੱਕ ਵਾਰੀ ਮੈਂ ਵੀ ਇੱਕ ਦੋ ਵਾਰੀ ਬੱਚਾ, ਉਹਨੂੰ ਤਾਂ ਪਤਾ ਕਿ ਇੱਧਰ ਖੱਡਾ, ਮੈਂ ਸਾਈਡ ਤੋਂ ਨਿਕਲ ਜਾਵਾਂਗਾ, ਪਾਣੀ ਭਾਵੇਂ ਖੜਾ, ਪਰ ਜਿਹੜਾ ਅਨਨੋਨ ਬੰਦਾ ਉਹਨੂੰ ਤਾਂ ਪਤਾ ਹੀ ਨਹੀਂ ਖੱਡਾ, ਉਹ ਤਾਂ ਵਿਚਾਰਾ ਆਪਣੀ ਸਪੀਡ ਨਾਲ ਆ ਰਿਹਾ ਹੋਏਗਾ ਤੇ ਇੱਕਦਮ ਵਿੱਚ ਜਾਏਗਾ।
ਜੀ। ਜੀ ਸਰ, ਦੇਖੋ ਜੀ, ਦਿਨ ਦੇ ਵਿੱਚ ਫਿਰ ਦਿਖ ਜਾਏਗਾ, ਰਾਤ ਨੂੰ ਤਾਂ ਵੈਸੇ ਨਹੀਂ ਨਜ਼ਰ ਆਉਂਦਾ ਜੀ। ਕਰਕੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਇਹ ਇਹਨਾਂ ਦਾ ਜਿਹੜਾ ਸੜਕਾਂ ਦਾ ਕੰਮ ਬਹੁਤ ਜ਼ਰੂਰੀ ਕਰਾਉਣਾ ਚਾਹੀਦਾ ਜੀ।
ਦੇਖ ਰਹੇ ਹੋ ਕਿੰਨੇ ਵੱਡੇ ਵੱਡੇ ਖੱਡੇ ਹੋਏ ਪਏ ਨੇ, ਕੀ ਕਹਿਣਾ ਚਾਹੋਗੇ?
ਭਾਜੀ, ਇਹ ਤਾਂ ਗੌਰਮੈਂਟ ਨੂੰ ਚਾਹੀਦਾ ਨਾ, ਇਹ ਤਾਂ ਗੌਰਮੈਂਟ ਦੀ ਡਿਊਟੀ ਆ, ਉਹਨੂੰ ਚਾਹੀਦਾ ਵੀ ਉਹ ਕਰੇ, ਵੀ ਸੁਧਾਰ ਲਿਆਵੇ ਕੋਈ। ਇਹ ਥੋੜ੍ਹਾ ਨਾ ਵੀ ਉਹ ਪੱਚ ਲਾ ਕੇ ਚਲ ਜਾਂਦੇ ਆ, ਮੁੜ ਕੇ 10 ਦਿਨ ਬਾਅਦ ਫੇਰ ਉਹੀ ਹਾਲ ਹੈ।
ਕਿੰਨੇ ਟਾਈਮ ਤੋਂ ਇੱਦਾਂ ਹੀ ਖੱਡਾ ਚੱਲਿਆ ਹੋਇਆ ਦੇਖ ਰਹੇ ਹਾਂ?
ਇਹ ਤਾਂ ਦੇਖ ਹੀ ਰਹੇ ਹੋ ਤੁਸੀਂ ਵੀ, ਤੁਸੀਂ ਵੀ ਇੱਥੋਂ ਹੀ ਕ੍ਰੋਸ ਕਰ ਰਹੇ ਹੋ, ਮੈਂ ਵੀ ਇੱਥੋਂ ਹੀ ਕ੍ਰੋਸ ਕਰ ਰਿਹਾ। ਇਹ ਤਾਂ ਇੱਥੋਂ ਜਾ ਰਹੇ ਆ ਤਾਂ ਪਤਾ ਲੱਗ ਰਿਹਾ ਵੀ ਇਹ ਬੁਰਾ ਹਾਲ ਹੈ। ਇਹ ਇੱਥੇ ਨਹੀਂ, ਇਹ ਤਾਂ ਹਰ ਪਾਸੇ ਇਹੀ ਹਾਲ ਆ। ਤੁਸੀਂ ਹਰ ਪਾਸੇ ਵਿਜ਼ਿਟ ਕਰਕੇ ਦੇਖੋ ਤਾਂ ਰੋਡਾਂ ਦਾ ਤਾਂ ਬੇਕਾਰ ਹੀ ਹੈ ਕੰਮ।
ਮਤਲਬ ਅੰਡਰ ਬ੍ਰਿਜ ਤੁਸੀਂ ਦੇਖੋ ਨਵਾਂ ਬਣਿਆ ਹੋਇਆ, ਉੱਥੇ ਤਾਂ ਠੀਕ ਹੈ, ਪਰ ਇੱਥੋਂ ਪੂਰਾ ਹੀ ਪਿੱਛੇ ਤੇ ਪੂਰਾ ਹੀ ਟੁੱਟਿਆ ਹੋਇਆ।
ਇਹ ਚਾਹੀਦਾ ਨਾ, ਇੱਥੇ ਕ੍ਰੋਸਿੰਗ ਵੀ ਚਾਹੀਦੀ। ਇੱਥੇ ਕ੍ਰੋਸਿੰਗ ਵੀ ਕਿਹੜਾ ਹੈਗੀ ਆ? ਇੱਥੇ ਕ੍ਰੋਸਿੰਗ ਨਹੀਂ ਹੈ। ਉਹ ਤੋਂ ਬਾਅਦ ਖੱਡੇ ਆ, ਟੋਏ ਆ, ਮੀਂਹ ਆ, ਮੀਂਹ ਦਾ ਪਾਣੀ ਖੜਦਾ ਤੇ ਬਲੋਕੇਜ ਆ, ਸਾਰਾ ਕੁਝ ਇਹੀ ਹੈ।
ਇਹ ਥੋੜਾ ਜਿਹਾ ਦੇਖੋ ਪੂਰਾ ਖੱਡਾ ਤੇ ਥੋੜਾ ਜਿਹਾ ਏਰੀਆ ਜਿੱਥੋਂ ਤੁਸੀਂ ਵੀ ਆਪਣੇ ਆਪ ਨੂੰ ਸਪੇਸ ਬਚਾ ਕੇ ਜਾ ਰਹੇ ਹੋ।
ਭਾਜੀ, ਗੱਡੀ ਵਾਲੇ ਆ, ਗੱਡੀ ਵਾਲੇ ਨਿਕਲਦੇ ਆ, ਗੱਡੀ ਵਾਲੇ ਨਿਕਲਣ ਤੋਂ ਬਾਅਦ ਤਾਂ ਉਹ ਖੱਡਾ ਥੋੜ੍ਹਾ ਜਿਹਾ ਆਇਆ, ਜੇ ਵੱਧਦਾ ਤਾਂ ਵੱਧਦਾ ਜਾਏਗਾ ਹੀ ਨਾ।
ਹੂੰ ਹੂੰ
ਜੇ ਆਪਾਂ ਉਹਨੂੰ ਹੀ ਆਪਾਂ ਫਿਲ ਕਰ ਦਈਏ ਵਧੀਆ ਢੰਗ ਨਾਲ ਤਾਂ ਉਹ ਕਿੱਦਾਂ ਹੋਊਗਾ ਜੀ?
ਅੱਛਾ, ਇਹ ਰੋਡ ਜਿਹੜੀ ਅਗਰ ਗੱਲ ਕਰੀਏ ਤੇ ਬਹੁਤ ਵੱਡੇ ਵੱਡੇ ਏਰੀਆ ਅੱਗੇ ਪੈਂਦੇ ਹੈਗੇ ਨੇ, ਗੁਰਦੁਆਰਾ ਸਾਹਿਬ ਪੈਂਦਾ ਹੈਗਾ, ਸੁਵਿਧਾ ਕੇਂਦਰ ਪੈਂਦਾ ਹੈਗਾ, ਉਸ ਨਾਲ ਡੀ ਜ਼ੋਨ ਕਾਰਪੋਰੇਸ਼ਨ ਦਾ ਖੁਦ ਦਾ ਦਫ਼ਤਰ ਹੈਗਾ ਉੱਥੇ, ਹਰ ਬੰਦੇ ਨੂੰ ਕੰਮ ਪੈਂਦਾ।
ਬਿਲਕੁਲ ਸਰ, ਉਹ ਤਾਂ ਦੇਖੋ ਇੱਥੇ ਇਹ ਤਾਂ ਹੈ ਨਹੀਂ, ਇਹ ਤਾਂ ਹੈ ਨਹੀਂ ਵੀ ਇੱਥੇ ਇੱਕ ਆਮ ਅਸੀਂ ਵਿਅਕਤੀ ਜਾ ਰਹੇ ਹਾਂ ਤੇ ਗੌਰਮੈਂਟ ਵੀ ਤਾਂ ਨਿਕਲਦੀ ਹੋਊਗੀ ਨਾ।
ਸਕੂਲ ਦੇ ਬੱਚਿਆਂ
ਸਕੂਲ ਦੇ ਬੱਚੇ, ਵੈਨ ਵਗੈਰਾ ਕੁਛ ਵੀ ਆ, ਗੌਰਮੈਂਟ ਵੀ ਨਿਕਲਦੀ ਹੋਊਗੀ ਇੱਥੋਂ। ਗੌਰਮੈਂਟ ਨੂੰ ਆ ਖੁਦ ਨੂੰ ਨਹੀਂ ਨਜ਼ਰ ਆ ਰਿਹਾ ਕਿ ਵੱਡੀ ਗੱਡੀਆਂ 'ਚ ਬਹਿ ਕੇ ਵੀ ਆਪਾਂ ਵੀ ਥੱਲੇ ਵਾਲੇ ਕੰਮ ਹੀ ਨਹੀਂ ਦੇਖਣੇ?
ਵੱਡੇ ਹਾਦਸਾ ਹੋ ਸਕਦਾ, ਮੈਂ ਕਹਿਣਾ ਜੇ ਮਾਨਸੂਨ ਚੱਲ ਰਿਹਾ, ਆਮ ਬੰਦੇ ਨੂੰ ਤਾਂ ਪਤਾ ਕਿ ਇੱਥੋਂ ਰਸਤਾ ਨਿਕਲਿਆ, ਮੈਂ ਨਿਕਲ ਚਲਾ ਜਾਵਾਂਗਾ ਡੇਲੀ।
ਬਿਲਕੁਲ ਬਿਲਕੁਲ ਚਾਹੀਦਾ। ਸਰ ਜੀ, ਪਾਣੀ ਬਲੋਕੇਜ ਹੈ, ਪਾਣੀ ਦੀ ਬਲੋਕੇਜ ਹੈ, ਉਹਦੇ 'ਚ ਕੀ ਪਤਾ ਲੱਗ ਰਿਹਾ ਵੀ ਇੱਥੇ ਖੱਡਾ, ਇੱਥੇ ਟੋਏ ਆ?
ਹੂੰ ਹੂੰ
ਉਹ ਤਾਂ ਸਪੀਡ ਨਾਲ ਨਿਕਲ ਰਿਹਾ ਨਾ ਉਹ ਆਪਦੀ। ਤੇ ਹੁਣ ਚਲੋ ਖੱਡਾ, ਹੁਣ ਖੱਡੇ ਆ, ਹੁਣ ਆਰਾਮ ਨਾਲ ਨਿਕਲ ਰਹੇ ਆ ਲੋਕ।
ਹੁਣ ਨਹੀਂ ਹੈ। Thank you sir.
ਕਿੰਨਾ ਔਖਾ ਹੁੰਦਾ ਜਿਹੜੇ ਖੱਡੇ ਆਏ ਪਏ ਨੇ ਸਾਰੇ?
ਦਿੱਕਤ ਤਾਂ ਭਾਜੀ ਬਹੁਤ ਹੁੰਦੀ ਆ, ਗੱਡੀਆਂ ਸਾਡੀ ਟੁੱਟ ਭੱਜ ਹੁੰਦੀ ਆ, ਕਿਸੇ ਦਾ ਕੁਛ ਨਹੀਂ ਜਾਂਦਾ।
ਅੱਛਾ।
ਹਨਾ, ਤੇ ਟ੍ਰੈਫਿਕ ਇੱਥੇ ਆ ਕੇ ਰੁਕਣਾ ਵਾ, ਇੱਕਦਮ ਗੱਡੀਆਂ ਨੇ ਫੜਾਕ ਦੇਣੇ ਗਿਰਨਾ ਵਿੱਚ, ਟੁੱਟ ਭੱਜ ਕੁਛ ਨਾ ਕੁਛ ਰੋਜ਼ ਢਿੱਲਾ ਹੋਇਆ ਹੀ ਰਹਿੰਦਾ ਬਾਈ। ਨੁਕਸਾਨ ਇਹ 'ਚ ਜਨਤਾ ਦਾ ਹੀ ਆ, ਸਰਕਾਰ ਦਾ ਤਾਂ ਕੋਈ ਨੁਕਸਾਨ ਹੀ ਹੈ ਨਹੀਂ। ਪੈਸੇ ਦੇਖੋ, ਆ ਗੱਡੀਆਂ ਦਾ 3 ਮਹੀਨੇ ਬਾਅਦ ਅਸੀਂ ਟੈਕਸ ਭਰਦੇ ਹਾਂ, ਹਨਾ, 2000, 2100-2200 ਰੁਪਈਆ ਅਸੀਂ ਭਰਦੇ ਹਾਂ। ਉਹ ਕਿਸ ਚੀਜ਼ ਦਾ ਭਰਦੇ ਹਾਂ ਵੀਰੇ? ਇਸੇ ਚੀਜ਼ ਦਾ ਭਰਦੇ ਹਾਂ, ਪਰ ਇਹ ਪੈਸਾ ਜਾਂਦਾ ਕਿੱਥੇ ਪਿਆ ਵਾ ਸਾਨੂੰ ਕੀ ਪਤਾ ਨਾ।
ਮਤਲਬ ਤੁਹਾਨੂੰ ਸੜਕਾਂ ਦਾ ਟੈਕਸ ਵੀ ਤੁਹਾਨੂੰ ਲੱਗਦਾ ਕਿ ਦੇਣਾ ਪੈ ਰਿਹਾ, ਉੱਤੋਂ ਦੀ ਤੁਹਾਨੂੰ ਗੱਡੀਆਂ ਵੀ ਬਣਵਾਉਣੀਆਂ?
ਹਾਂਜੀ, ਗੱਡੀਆਂ ਵੀ ਬਣਵਾਉਣੀਆਂ ਪੈ ਰਹੀਆਂ, ਤੇ ਵੀਰੇ ਫਿਰ ਫਾਇਦਾ ਕੀ ਆ? ਜੇ ਟੈਕਸ ਅਸੀਂ ਨਹੀਂ ਪੇ ਕਰਦੇ ਫਿਰ ਸਾਨੂੰ ਜੁਰਮਾਨਾ ਲਾਉਂਦੇ ਆ। ਜੇ ਕਿੱਧਰ ਨੂੰ ਮਰਜ਼ੀ ਚੱਲ ਜਾਓ, ਨੁਕਸਾਨ ਸਾਡਾ ਹੀ ਆ ਬਾਈ।
ਨੁਕਸਾਨ ਤੁਹਾਡਾ ਹੀ ਹੈ। ਡੇਲੀ ਇੱਥੋਂ ਹੀ ਆਉਂਦੇ ਸੀ?
ਡੇਲੀ, ਹਾਂਜੀ, ਸਾਡਾ।
ਕਿੰਨੇ ਟਾਈਮ ਤੋਂ ਇਹਨੂੰ ਖੱਡੇ ਨੂੰ ਇੱਦਾਂ ਹੀ ਦੇਖ ਰਹੇ ਹੋ ਤੁਸੀਂ?
ਵੀਰੇ ਕਾਫੀ ਦੇਰ ਹੋ ਗਈ, ਕਾਫੀ ਦੇਰ ਹੋ ਗਈ। ਪਿੱਛੇ ਵੀ ਹਜੇ ਸੀਗੇ ਉਹ ਕੁਛ, ਪਰਲੀ ਸੜਕ ਤੇ ਕਿੰਨੇ ਸੀਗੇ ਤੁਸੀਂ ਦੇਖਿਆ ਹੀ ਹੋਣਾ, ਉਹ ਹੁਣ ਬਣੀ ਆ ਜਾ ਕੇ। ਤੇ ਪਤਾ ਨਹੀਂ ਕਿੰਨੀ ਦੇਰ, ਕਿੰਨਾ ਪੈਸਾ, ਕਿੰਨੀਆਂ ਗੱਡੀਆਂ ਦਾ ਖਾ ਕੇ ਤੁਸੀਂ ਥੋੜਾ ਜਿਹਾ ਕੰਮ ਕਰਵਾਓ ਉਹਦਾ ਯਾਰ, ਮਤਲਬ ਕੋਈ ਹੈ ਹੀ ਨਹੀਂ ਕੋਈ ਪਿੱਛੇ ਸਪੋਰਟ ਧੱਕ ਕਰਨ ਵਾਲਾ ਵੀ ਜਿਹੜਾ ਆਪਾਂ ਨੂੰ ਉਹ ਕਰਵਾਵੇ, ਹਨਾ। ਵੀ ਇਹ ਹੁਣ ਖੱਡਾ ਦੇਖੋ, ਹੁਣ ਜੇ ਗੱਡੀ ਕਿਸੇ ਦੀ ਵਜਨ ਵਾਲੀ ਗੱਡੀ ਉਰੇ ਰੁਕ ਗਈ ਵੀਰੇ, ਉਹ ਗੱਡੀ ਨਹੀਂ ਤੁਰੂਗੀ ਉਰੋਂ, ਤੇ ਖੱਡਾ ਵਾ, ਉਹ ਉੱਥੇ ਹੀ ਸਟਾਪ ਕਰ ਜਾਂਦੀ ਆ ਗੱਡੀ।
ਫੋਰ ਵੀਲਰ ਜਿਹੜੇ ਲੋਕ ਟੂ ਵੀਲਰ ਤੇ ਆ ਰਹੇ ਆ, ਈ ਰਿਕਸ਼ੇ ਤੇ ਆ ਰਹੇ ਆ, ਉਹਨਾਂ ਦਾ ਵੀ ਖਤਰਾ?
ਵੀਰੇ ਉਹਨਾਂ ਦੇ ਸੱਟ ਸੁੱਟ ਲੱਗ ਜਾਂਦੀ ਆ। ਅੱਜ ਕੱਲ ਬੱਚੇ ਵੀ ਮੂਹਰੇ ਬੈਠੇ ਹੁੰਦੇ ਜਾਂ ਪਿੱਛੇ ਬੈਠੇ ਹੁੰਦੇ, ਬੇਧਿਆਨਾ ਕੋਈ ਲੇਡੀਜ਼ ਹੀ ਬੈਠੀ ਹੁੰਦੀ ਆ, ਬੰਦੇ ਨੂੰ ਪਤਾ ਨਾ ਲੱਗੇ, ਪੜਾਕ ਦੇਣੇ ਖੱਡੇ 'ਚ ਬੰਦੇ ਦੇ ਗਿਰ ਗਿਆ ਤਾਂ ਸੱਟਾਂ ਹੀ ਆ ਵੀਰੇ।
ਕਿਉਂ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਤਾਂ ਜੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆ ਤੁਸੀਂ ਚਲਾਨ ਕਰਨ ਪਹਿਲਾਂ ਰੁਕ ਜਾਂਦੇ ਹੋ, ਇਸ ਚੀਜ਼ ਦਾ ਮੁੱਦਾ ਕੌਣ ਚੱਕੂਗਾ? ਚਲਾਨ ਤਾਂ ਠੀਕ ਆ, ਅਸੀਂ ਕਟਵਾ ਲੈਂਦੇ ਆ, ਫਿਰ ਵੀ ਬਾਈ ਸੜਕਾਂ ਨਹੀਂ ਤੁਸੀਂ ਬਣਾਓਗੇ, ਫਿਰ ਕਿਸ ਚੀਜ਼ ਇੱਕ ਕਾਹਦਾ ਪੈਸਾ ਲਿੱਤਾ ਜਾ ਰਿਹਾ ਸਾਡੇ ਤੋਂ? ਸਾਨੂੰ ਇਹ ਜ਼ਰੂਰ ਜਵਾਬ ਦੇਣ ਸਰਕਾਰਾਂ ਵੀ ਪੈਸਾ ਇਹ ਸਾਡਾ, ਸਾਡੇ ਤੋਂ ਕਿਸ ਚੀਜ਼ ਦਾ ਪੈਸਾ ਲਿੱਤਾ ਜਾਂਦਾ, ਹਨਾ। ਧੰਨਵਾਦ ਵੀਰੇ।
बहुत बड़ा हुआ है सर, बहुत ज़्यादा परेशानी होता है सर। कई महीने हो गया खड्डे भरे, भरे ही नहीं अब। हाँ जी, डेली सर। बहुत डर लगता है सर, गाड़ी पलटी होने का डर होता है जी। ये सर जरूर सही होने चाहिए।
ਕਿ ਜਦੋਂ ਕਰੋੜਾਂ ਰੁਪਏ ਦੇ ਪੁਲ ਬਣਦੇ ਨੇ ਤੇ ਸ਼ਹਿਰ ਵਾਸੀਆਂ ਨੂੰ ਖੁਸ਼ੀ ਜ਼ਰੂਰ ਹੁੰਦੀ ਹੈ, ਲੇਕਿਨ ਇਹਨਾਂ ਚੀਜ਼ਾਂ ਨੂੰ ਮੇਨਟੇਨ ਕਰਨਾ ਬਿਲਕੁਲ ਜ਼ਰੂਰੀ ਹੈ। ਇਹ ਉਸੇ ਤਰੀਕੇ ਮੇਨਟੇਨੈਂਸ ਹੁੰਦੀ ਹੈ ਜਿੱਦਾਂ ਅਸੀਂ ਆਪਣੇ ਘਰਾਂ ਦੀ ਮੇਨਟੇਨੈਂਸ ਕਰਦੇ ਹਾਂ, ਅਸੀਂ ਆਪਣੀ ਕਨਵੈਂਸ ਦੀ ਮੇਨਟੇਨੈਂਸ ਕਰਦੇ ਹਾਂ, ਭਾਵੇਂ ਸਾਡੇ ਕੋਲ ਟੂ ਵੀਲਰ ਹੈ, ਫੋਰ ਵੀਲਰ ਹੈ, ਹਰ ਚੀਜ਼ ਦੀ ਮੇਨਟੇਨੈਂਸ ਹੁੰਦੀ ਹੈ। ਐਨੂਅਲ ਇੰਸ਼ੋਰੈਂਸ ਹੁੰਦੀ ਹੈ, ਭਾਵੇਂ ਸਾਡੀ ਹੈ ਭਾਵੇਂ ਗੱਡੀਆਂ ਦੀ ਹੈ। ਤਾਂ ਉਸੇ ਪ੍ਰਕਾਰ ਪੁਲ ਬਣਾਉਣੇ ਸੌਖੇ ਨੇ, ਫੈਸਿਲਿਟੀ ਸ਼ਹਿਰ ਵਾਸੀਆਂ ਨੂੰ ਦੇਣੀ ਸੌਖੀ ਹੈ, ਲੇਕਿਨ ਇਸ ਦੇ ਮੇਨਟੇਨੈਂਸ ਵੀ ਉਨੇ ਵੇ ਨਾਲ ਕਰਨੀ ਚਾਹੀਦੀ ਹੈ ਜਿਸ ਤਰ੍ਹਾਂ ਆਪਣੇ ਘਰਾਂ ਦੀ ਅਸੀਂ ਚੀਜ਼ਾਂ ਕਰਦੇ ਹਾਂ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਅਗਰ ਤੁਹਾਡੇ ਵੀ ਇਲਾਕੇ ਦੇ ਵਿੱਚ ਤੇ ਖੱਡੇ, ਵੱਡੇ ਵੱਡੇ ਖੱਡੇ ਹੈਗੇ ਨੇ ਜਾਂ ਇੱਦਾਂ ਦੀ ਸਿਚੁਏਸ਼ਨ ਸਾਨੂੰ ਦੇਖਣ ਨੂੰ ਮਿਲਦੀ ਹੈ ਜਿੱਥੇ ਕਿਤੇ ਵੱਡਾ ਹਾਦਸਾ ਹੋ ਸਕਦਾ ਹੈ। ਸੋ ਮੈਂ ਇੱਕ ਵਾਰੀ ਫਿਰ ਕਹਾਂਗਾ ਕਿ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ, ਹੋ ਸਕੇ ਤਾਂ ਵੀਡੀਓ ਜ਼ਰੂਰ ਬਣਾਈਓ, ਤਾਂ ਸਾਡੀ ਟੀਮ ਆ ਕੇ ਜ਼ਰੂਰ ਉਸ ਨੂੰ ਕਵਰ ਕਰੇਗੀ ਤੇ ਫੋਲੋ ਕਰੇਗੀ। ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।